ਸਾਡਾ ਬਿਜਲੀ ਬੋਰਡ ਹੀ ਇਹਨਾਂ ਨੇ ਸੈਂਟਰ ਦੇ ਹੱਥਾਂ ਵਿੱਚ ਲੈ ਲਿਆ ਔਰ ਮੰਡੀਆਂ ਖਤਮ ਕਰ ਦਿੱਤੀਆਂ ਗਈਆਂ। ਇਹਨਾਂ ਦੇ ਨਾਲ ਕਿੱਡੇ ਵੱਡੇ ਨੁਕਸਾਨ ਹੋਣੇ ਨੇ, ਉਹਨਾਂ ਸਾਰਿਆਂ ਦਾ ਜ਼ਿਕਰ ਵੱਖਰੇ ਵੱਖਰੇ ਬੁਲਾਰੇ ਸਟੇਜ ਤੋਂ ਕਰ ਰਹੇ ਨੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਉਸ ਪਿੰਡ ਤੋਂ ਆਇਆ ਜਿਸ ਪਿੰਡ ਦਾ ਦੁਨੀਆ ਦੇ ਵਿੱਚ ਨਾਮ ਹੈ। 57 ਫਰੀਡਮ ਫਾਈਟਰ ਨੇ ਦੌਲਤਪੁਰ ਦੇ। ਕੱਲ੍ਹ ਹੀ ਸ਼ਹੀਦ ਕੈਪਟਨ ਮਹਿਤਾ ਸਿੰਘ ਜੋ ਨਾਗਾਲੈਂਡ ਦੀ ਧਰਤੀ ਤੇ ਸ਼ਹੀਦ ਹੋਏ ਨੇ, ਦਾਸ ਉਸ ਦਾ ਜਨਰਲ ਸੈਕਟਰੀ ਹੈ। 1,13,000 ਰੁਪਈਆ ਇਸ ਸੇਵਾ ਦੇ ਦੇ ਕੇ ਗਏ ਹਾਂ। ਤੇ ਪ੍ਰਧਾਨ ਸਾਡੇ ਜੋ ਕਮਲਜੀਤ ਸਿੰਘ ਜੀ ਮੱਖਣ USA ਦੇ ਵਿੱਚ ਨੇ, ਮੇਰੇ ਕੱਲ੍ਹ ਹੀ ਗੱਲ ਹੋਈ ਸੀ ਕਿ 10 ਲੱਖ ਰੁਪਈਆ ਜਸਪਾਲ ਸਿੰਘ ਮੈਂ ਆਉਣ ਵਾਲੇ ਸਮੇਂ 'ਚ ਹੋਰ ਭੇਜਾਂਗਾ। ਸੋ 1 ਲੱਖ ਰੁਪਏ ਜਾਂ 10 ਲੱਖ ਰੁਪਏ ਦੀ ਗੱਲ ਨਹੀਂ, ਤੁਹਾਡਾ ਇੱਕ ਇੱਕ ਕਦਮ ਅੱਜ ਇਸ ਮੋਦੀ ਸਰਕਾਰ ਦੀਆਂ ਗੋਡਣੀਆਂ ਲਵਾ ਰਿਹਾ ਹੈ। ਤੇ ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਅਸੀਂ ਸ਼ਾਂਤਮਈ ਰਹਿ ਕੇ ਹੁਕਮਾਂ ਦੇ ਜੋ ਕਿਸਾਨ ਮੋਰਚੇ ਦੇ ਲੀਡਰ ਸਾਹਿਬਾਨ ਹਨ, ਉਹਨਾਂ ਤੇ ਫੁੱਲ ਚੜ੍ਹਾ ਰਹੇ ਹਾਂ। ਤੁਸੀਂ ਸਾਡੀ ਜਾਇਜ਼ ਜੋ ਮੰਗਾਂ ਹਨ, ਇਹਨਾਂ ਕਾਲੇ ਕਾਨੂੰਨਾਂ ਨੂੰ ਵਾਪਸ ਲਵੋ ਤੇ ਸਾਨੂੰ ਇਨਸਾਫ ਦਿਓ ਤੇ ਤੁਸੀਂ ਜੰਗ ਜਾਰੀ ਰੱਖਿਓ, ਜੰਗ ਜਾਰੀ ਰੱਖਿਓ। ਇਹ ਜੰਗ ਜਿੱਤਾਂਗੇ, ਜਿੱਤਾਂਗੇ। ਭੁੱਲਾਂ ਦੀ ਮਾਫੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਕਾਰਪੋਰੇਟਾਂ ਦੀ ਮੋਦੀ ਸਰਕਾਰ ਮੁਰਦਾਬਾਦ! ਅਬ ਇੱਕ ਤੁਹਾਡੇ ਲਈ ਸੂਚਨਾ ਹੈ ਕਿ ਇੱਕ ਪਰਸ ਇੱਥੇ ਗਵਾਚ ਗਿਆ ਸਟੇਜ ਦੇ ਲਾਗੇ ਬਲਦੇਵ ਸਿੰਘ ਦਾ। ਜੇ ਉਹ ਕਿਸੇ ਨੂੰ ਮਿਲਿਆ ਹੋਵੇ ਤਾਂ ਸਾਨੂੰ ਇੱਥੇ ਸਟੇਜ ਉੱਤੇ ਦੇ ਜਾਣ। ਸਾਡੀ ਬਹੁਤ ਹੀ ਪੁਰਾਣੀ ਤੇ ਸਨਮਾਨਿਤ ਸੰਸਥਾ ਚੀਫ ਖਾਲਸਾ ਦੀਵਾਨ, ਉਹਨਾਂ ਵੱਲੋਂ ਇਸ ਕਿਸਾਨ ਸੰਘਰਸ਼ ਦੀ ਜਿਹੜੀ ਆ ਪੁਰਜੋਰ ਹਮਾਇਤ ਕੀਤੀ ਗਈ ਆ। ਅਸੀਂ ਸਟੇਜ ਵੱਲੋਂ, ਮੋਰਚੇ ਵੱਲੋਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਹਮਾਇਤ ਜਿਹੜੀ ਦਿੱਤੀ ਆ। ਹੁਣ ਜੀ ਜੀਤ ਕੌਰ ਜੀ, All India ASHA Worker Union Punjab.
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, ਸੰਯੁਕਤ ਕਿਸਾਨ ਮੋਰਚਾ ਦੇ ਵਿੱਚ ਪਹੁੰਚੇ ਹੋਏ ਸਾਰੇ ਭਾਰਤ ਦੇ ਕੋਨੇ-ਕੋਨੇ ਵਿੱਚੋਂ ਮੇਰੇ ਕਿਸਾਨ, ਮੁਲਾਜ਼ਮ, ਮਜ਼ਦੂਰ, ਕਿਰਤੀ ਲੋਕ, ਮੇਰੀਆਂ ਸ਼ੇਰਨੀਆਂ ਭੈਣਾਂ ਤੇ ਸਾਡੇ ਬਜ਼ੁਰਗ, ਮੇਰੀਆਂ ਮਾਤਾਵਾਂ। ਸੋ ਸਾਥੀਓ, ਮੋਦੀ ਸਰਕਾਰ ਨੇ ਜਿਹੜੇ ਤਿੰਨ ਕਾਨੂੰਨ ਪਾਸ ਕੀਤੇ ਨੇ, ਉਹਦੇ ਵਿੱਚ ਕਿਸਾਨ ਇਕੱਲਾ ਨਹੀਂ, ਕਿਸਾਨੀ ਨਹੀਂ, ਸਾਡੇ ਸਾਰੇ ਦੇਸ਼ ਨੂੰ ਹੀ ਇਹਨੇ ਖਤਮ ਕਰ ਦਿੱਤਾ ਏ। ਸੋ ਇਸ ਕਰਕੇ ਭੈਣੋ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਮੰਚ ਤੇ ਇਹ ਲੜਾਈ ਜਿਹੜੀ ਲੈ ਆਈ ਹੈ। ਸੋ ਇਸੇ ਤਰ੍ਹਾਂ ਹੀ ਮੈਂ ਸੁਨੇਹਾ ਦਿੰਦੀ ਹਾਂ ਕਿ ਤੁਸੀਂ ਆਪਣਾ ਏਕਾ ਬਣਾ ਕੇ ਰੱਖਣਾ ਤੇ ਏਕੇ ਦੇ ਵਿੱਚ ਹੀ ਬਰਕਤ ਹੈ। ਸਾਡੇ ਬਾਪੂਆਂ ਤੇ ਜਿਸ ਤਰ੍ਹਾਂ ਇਹ ਮੋਦੀ ਸਰਕਾਰ ਨੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਸਾਡੀਆਂ ਬੀਬੀਆਂ ਤੇ, ਸਾਡੇ ਬੱਚਿਆਂ ਤੇ, ਪਰ ਸਾਡੇ ਬਜ਼ੁਰਗਾਂ ਨੇ ਬਿਲਕੁਲ ਪਰਵਾਹ ਨਹੀਂ ਮੰਨੀ ਤੇ ਇੰਨੀ ਠੰਡ ਦੇ ਵਿੱਚ ਵੀ ਉਹ ਸਾਰੇ ਬਾਰਡਰ ਤੱਕ ਲੰਘਦੇ ਹੋਏ ਤੇ ਦਿੱਲੀ ਵੱਲ ਨੂੰ ਕੂਚ ਕਰਕੇ ਪਹੁੰਚ ਆਏ। ਔਰ ਇਹਨਾਂ ਦੇ ਹੌਸਲੇ ਦੇਖੋ, ਸਾਡੀ ਜਵਾਨੀ ਦੇ ਹੌਸਲੇ ਦੇਖੋ, ਸਾਡੇ ਨੌਜਵਾਨ ਵੀਰ, ਸਾਡੇ ਬੱਚੇ, ਇਹਨਾਂ ਨੇ ਬਹੁਤ ਤਨ ਮਨ ਦੇ ਨਾਲ ਇੰਨੀ ਸੇਵਾ ਕਰ ਰਹੇ ਨੇ, ਅੱਗੇ ਹੋ ਕੇ ਚੱਲ ਰਹੇ ਨੇ। ਪਰ ਸਾਥੀਓ, ਮੋਦੀ ਸਰਕਾਰ ਕਾਨੂੰਨ ਨਿੱਤ ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ ਸਾਡੇ ਉੱਤੇ ਥੋਪਣ ਜਾ ਰਹੀ ਹੈ। ਸੋ ਇਸ ਕਰਕੇ ਕਦੀ ਇਹਨੇ GST ਲਾਤੀ, ਸਭ ਤੋਂ ਪਹਿਲਾਂ ਇਹਨੇ ਸਾਨੂੰ ਨੌਕਰੀਆਂ ਦਿੱਤੀਆਂ, ਫਿਰ ਇਹਨੇ ਸਾਨੂੰ 15-15 ਲੱਖ ਸਾਡੇ ਅਕਾਊਂਟਾਂ ਵਿੱਚ ਪਾਇਆ, ਫਿਰ ਇਹਨੇ ਅੱਗੇ ਦੀ ਅੱਗੇ ਵਧਦਾ ਗਿਆ। ਸੋ ਮਿਲਿਆ ਕਿਹਨੂੰ? ਸਾਨੂੰ ਨਹੀਂ ਪਤਾ ਕਿਹਨੂੰ ਮਿਲਿਆ। ਜੇ 2000 ਰੁਪਇਆ ਇੱਕ ਕਿਸਾਨ ਦੇ ਖਾਤੇ ਵਿੱਚ ਪਾਇਆ ਤੇ ਉਹਨੂੰ ਦੂਜੇ ਪਾਸਿਓਂ ਉਹਦੀ ਖੇਤੀ ਵੀ ਆਪਣੇ ਹੱਕਾਂ ਦੇ ਵਿੱਚ ਲੈਣ ਦੀ ਗੱਲ ਕਰਨ ਤੁਰ ਪਿਆ ਏ। ਇਸ ਤਰ੍ਹਾਂ ਦੇ ਕਾਨੂੰਨ, ਇਸ ਤਰ੍ਹਾਂ ਦੀਆਂ ਸਰਕਾਰਾਂ, ਜੇਕਰ ਅਸੀਂ ਇੱਕ ਚਾਹ ਵੇਚਦੇ ਬੰਦੇ ਨੂੰ ਦੇਸ਼ ਫੜਾ ਦੇਵਾਂਗੇ, ਉਹ ਭਾਂਡੇ ਮਾਂਜਣ ਜੋਗਾ ਸੀਗਾ, ਤੁਸੀਂ ਦੇਸ਼ ਮਾਂਜਣ ਲਾ ਦਿੱਤਾ। ਸਿਆਣੇ ਹੋ ਜਾਓ, ਇਹਦੇ ਕੋਲ ਦੇਸ਼ ਮੰਜਵਾਉਣ ਦੀ ਲੋੜ ਨਹੀਂ। ਦੇਸ਼ ਸੰਭਾਲਣ ਨੂੰ ਸਾਡੀ ਜਵਾਨੀ ਬਹੁਤ ਜਵਾਨ ਹੈ, ਸਾਡੀ ਜਵਾਨੀ ਸੰਭਾਲ ਲੈਗੀ। ਸਾਡੇ ਬਾਪੂ ਨੇ, ਸਾਡਾ ਪੜ੍ਹਿਆ ਲਿਖਿਆ ਸਮਾਜ ਹੈ, ਸਾਡੇ ਨੌਜਵਾਨ ਧੀਆਂ ਭੈਣਾਂ PhD ਕਰੀ ਬੈਠੀਆਂ ਨੇ, ਅਰਥ ਸ਼ਾਸਤਰੀ ਨੇ। ਪਰ ਮੈਂ ਇੱਕ ਗੱਲ ਇਹ ਵੀ ਕਰਾਂ, ਮੈਨੂੰ ਕਈ ਲੋਕ ਕਹਿ ਰਹੇ, ਕਹਿੰਦੇ ਜੀ ਇਹ ਤਾਂ ਕਾਂਗਰਸ ਦੀ ਨਹੀਂ ਦੇਣ। ਮੈਂ ਕਿਹਾ ਜਿਸ ਦਿਨ ਇਹ ਆਰਡੀਨੈਂਸ ਪਾਸ ਹੋਣਾ ਸੀ, ਪੀ ਚਿਦੰਬਰਮ ਤੇ ਡਾਕਟਰ ਮਨਮੋਹਨ ਸਿੰਘ, ਜਿਹਨੂੰ ਅਸੀਂ ਅਰਥ ਸ਼ਾਸਤਰੀ ਕਹਿੰਦੇ ਆ, ਉਸ ਦਿਨ ਇਹਨਾਂ ਨੇ ਛੁੱਟੀ ਕਿਉਂ ਲਈ ਸੀ? ਇਹ ਕਿਉਂ ਨਹੀਂ ਉਸ ਟਾਈਮ ਉੱਥੇ ਗਏ? ਜੇ ਸਾਡਾ ਇੱਕ ਵੀ ਉੱਥੇ ਸਾਡੇ ਕਿਸਾਨੀ ਦੇ ਹੱਕ ਵਿੱਚ MP ਬੋਲ ਪੈਂਦਾ ਤੇ ਸਾਨੂੰ ਅੱਜ ਆ ਦਿੱਲੀ ਦੀਆਂ ਸੜਕਾਂ ਤੇ ਧਰਨੇ ਨਾ ਲਾਉਣੇ ਪੈਣੇ। ਇਹ ਮੋਦੀ, ਤੇਰੇ ਘਰ ਵੱਲ ਨੂੰ ਇਹ ਜਾਗੋ ਕੱਢਣ ਕਿਸਾਨ ਆਏ ਹੋਏ ਨੇ। ਇਹ ਜਾਗੋ ਨੂੰ ਕਰ ਲੈ welcome, ਫਾਇਦੇ 'ਚ ਰਹੇਗਾ, ਨਹੀਂ ਤਾਂ ਬਹੁਤ ਔਖਾ ਹੋਵੇਗਾ। ਸਾਥੀਓ, ਬੜਾ ਮਨ ਦੁਖੀ ਹੈ, ਪਰ ਜਦੋਂ ਅਸੀਂ ਹਰਿਆਣੇ ਦਾ ਬਾਰਡਰ ਸੀਲ ਪਾਰ ਕਰਕੇ ਆ ਰਹੇ ਸੀਗੇ ਤਾਂ ਉਸ ਟਾਈਮ ਹਰਿਆਣੇ ਵਾਲੇ ਵੀਰਾਂ ਨੇ ਸਾਡਾ ਜਿਹੜਾ welcome ਕੀਤਾ, ਮੇਰੇ ਕੋਲੇ ਕੋਈ ਸ਼ਬਦ ਨਹੀਂ ਕਿ ਮੈਂ ਉਹਨਾਂ ਨੂੰ welcome ਦਾ ਜਵਾਬ ਕਿਸ ਸ਼ਬਦ ਨਾਲ ਦੇਵਾਂ। ਇੰਨਾ ਵਧੀਆ welcome ਸਾਡਾ ਕੀਤਾ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਇੱਕ ਸੁਨੇਹਾ ਦੇਵਾਂਗੀ। ਮੇਰੀ ਬੇਟੀ ਕੈਨੇਡਾ ਦੇ ਵਿੱਚ ਬੈਠੀ, ਉਹਨੇ ਮੈਨੂੰ ਇੱਕ ਪੱਤਰ ਲਿਖ ਕੇ ਭੇਜਿਆ ਹੈ, ਮੰਮਾ, ਜਦੋਂ ਜਾਣਾ ਹੈ ਤੁਸੀਂ ਦਿੱਲੀ ਦੀ ਧਰਤੀ ਤੇ, ਕੁੰਡਲੀ ਬਾਰਡਰ ਤੇ ਜਾਂ ਸਿੰਘੂ ਬਾਰਡਰ ਤੇ ਜਾਣਾ ਹੈ, ਮੇਰੇ ਵੱਲੋਂ ਪੈਗਾਮ ਦੇ ਦੇਣਾ ਕਿ ਅਸੀਂ ਕਿਸਾਨ ਤੇ ਕਿਸਾਨੀ ਦੇ ਨਾਲ ਹੈ। ਮੈਂ ਕੈਨੇਡਾ ਦੇ ਵਿੱਚ ਜਿੰਨੇ ਧਰਨੇ ਮੁਜ਼ਾਹਰੇ ਹੋ ਰਹੇ ਨੇ, ਮੈਂ ਸਾਰਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹਾਂ। ਸੋ ਸਾਥੀਓ, ਬੋਲਣ ਨੂੰ ਬਹੁਤ ਦਿਲ ਕਰਦਾ ਹੈ, ਪਰ ਬਹੁਤ ਬੁਲਾਰੇ ਨੇ, ਇਸ ਕਰਕੇ ਮੈਂ ਇੱਕ ਨਾਰਾ ਲਾ ਕੇ ਆਪਣੀ ਜਗ੍ਹਾ ਲਵਾਂਗੀ। ਮੋਦੀ ਸਰਕਾਰ ਮੁਰਦਾਬਾਦ! ਕਾਲੇ ਕਾਨੂੰਨ ਵਾਪਸ ਲਓ! ਕਾਲੇ ਕਾਨੂੰਨ ਵਾਪਸ ਲਓ! ਕਿਸਾਨ ਯੂਨੀਅਨ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਕਾਰਪੋਰੇਟਾਂ ਦੀ ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਹੋ ਬਰਬਾਦ! ਖੇਤੀ ਦੇ ਸੰਬੰਧੀ ਕਾਲੇ ਕਾਨੂੰਨ ਰੱਦ ਕਰੋ! ਕਾਲੇ ਖੇਤੀ ਕਾਨੂੰਨ ਰੱਦ ਕਰੋ! ਹੁਣ ਮੈਂ ਬੇਨਤੀ ਕਰਾਂਗਾ ਐਡਵੋਕੇਟ ਸੁਤੰਤਰਦੀਪ ਸਿੰਘ ਜੀ, ਉਹਨਾਂ ਤੋਂ ਬਾਅਦ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਪੰਜਾਬ ਦੇ ਪ੍ਰਧਾਨ ਸੋਮ ਸਿੰਘ ਜੀ ਤਿਆਰ ਰਹਿਣ। ਉਹਨਾਂ ਤੋਂ ਬਾਅਦ ਰਣਧੀਰ ਸਿੰਘ ਜੀ ਘੁੰਮਣ, ਡਾਇਰੈਕਟਰ ਮਿਲਕ ਫੈਡ ਗੁਰਦਾਸਪੁਰ, ਗੁਰਪ੍ਰੀਤ ਸਿੰਘ ਜੀ ਛੀਨਾ, ਬਲਾਕ ਪ੍ਰਧਾਨ ਆੜ੍ਹਤੀ ਯੂਨੀਅਨ ਬਟਾਲਾ, ਇਹ ਉਹਨਾਂ ਤੋਂ ਬਾਅਦ ਤਿਆਰ ਰਹਿਣ। ਹਾਂਜੀ, ਸੋਮ ਸਿੰਘ ਜੀ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!